ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ। ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ।
ਮੰਗਣ ਬਾਰੇ ਨਾ ਗੁਰੂ ਜੀ ਨੇ ਵਿਸ਼ਵਾਸ ਦੱਸਿਆ ਕਿ ਗੁਰੂ ਸਾਹਿਬ ਨੇ ਦੱਸਿਆ ਕਿ ਕਿੱਥੋਂ ਮੰਗਣਾ ਹੈ, ਕੀ ਮੰਗਣਾ ਹੈ ਤੇ ਕਿਵੇਂ ਮੰਗਣਾ ਹੈ ਤੇ ਕਿੰਨਾ ਵਿਸ਼ਵਾਸ ਹੋਣਾ ਚਾਹੀਦਾ ਹੈ, ਤੇ ਜੇ ਉਵੇਂ ਨਾ ਮੰਗਿਆ ਤਾਂ ਕੀ ਹੋਏਗਾ। ਕਹਿੰਦੇ ਹਰ ਇੱਕੋ ਦਾਤਾ ਮੰਗੀਐ, ਮਨ ਚਿੰਦਿਆ ਪਾਈਐ। ਕਹਿੰਦੇ ਤੂੰ ਇੱਕ ਦਾਤੇ ਤੇ ਵਿਸ਼ਵਾਸ ਰੱਖ ਤੇ ਉਸੇ ਤੋਂ ਮੰਗਣਾ ਹੈ, ਫਿਰ ਤੂੰ ਜੋ ਇੱਛਾ ਕਰੇਂਗਾ ਨਾ ਉਹ ਤੈਨੂੰ ਮਿਲੇਗਾ। ਤੇ ਗੁਰੂ ਜੀ ਕਹਿੰਦੇ ਜੇ ਦੂਜੇ ਪਾਸੋਂ ਮੰਗੀਐ ਤਾਂ ਲਾਜ ਮਰਾਈਐ। ਕਹਿੰਦੇ ਜੇ ਤੈਂ ਦੁਨੀਆ ਤੇ ਆ ਕੇ ਆਪਣੇ ਪਿਓ ਨੂੰ ਛੱਡ ਕੇ ਕਿਸੇ ਹੋਰ ਤੇ ਓਟ ਆਸਰਾ ਰੱਖਿਆ ਨਾ, ਤੇ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਤੂੰ ਬੇਸ਼ਰਮ ਹੈ ਤੇ ਤੈਨੂੰ ਮਰ ਜਾਣਾ ਚਾਹੀਦਾ।
ਲਖਮੀ ਤੋਟ।
ਫਿਰ ਗੁਰੂ ਜੀ ਨੇ ਦੱਸਿਆ ਕਿ ਕਿੰਨਾ ਪਰਮਾਤਮਾ ਤੇ ਵਿਸ਼ਵਾਸ ਹੈ। ਗੁਰੂ ਜੀ ਨੇ ਪਰਮਾਤਮਾ ਦੇ ਅੱਗੇ ਬੇਨਤੀ ਕੀਤੀ ਕਿ ਮਹਾਰਾਜ, ਤੁਸੀਂ ਮੈਨੂੰ ਇਹ ਜੀਵਨ ਦਿੱਤਾ, ਤੇ ਇੰਨੇ ਵਿਸ਼ਵਾਸ ਨਾਲ ਬੇਨਤੀ ਕੀਤੀ, ਕਹਿੰਦੇ ਫਰੀਦਾ ਬਾਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ। ਕਹਿੰਦੇ ਐ ਮੇਰੇ ਮਾਲਕ, ਮੈਨੂੰ ਕਿਸੇ ਦੇ ਦਰ ਤੇ ਬਹਿਣ ਦੀ ਲੋੜ ਪੈ ਜੇ ਨਾ, ਇਹ ਜਿਹਾ ਮੈਨੂੰ ਕੋਈ ਦਿਨ ਨਾ ਦਿਖਾਈਂ, ਮੈਨੂੰ ਕੋਈ ਵੀ ਸਮਾਂ ਨਾ ਦਿਖਾਈਂ ਕਿ ਮੈਨੂੰ ਤੈਨੂੰ ਛੱਡ ਕੇ ਕਿਸੇ ਹੋਰ ਤੇ ਓਟ ਆਸਰਾ ਰੱਖਾਂ। ਕਹਿੰਦੇ ਜੇ ਤੂੰ ਐਵੇਂ ਰੱਖਸੀ ਜੀਉ ਸਰੀਰੋ ਲੇਹਿ। ਕਹਿੰਦੇ ਜੇ ਕੋਈ ਇਹੋ ਜਿਹਾ ਦਿਨ ਮਾਲਕ ਆ ਗਿਆ ਨਾ ਕਿ ਮੈਨੂੰ ਕਿਸੇ ਤੋਂ ਮੰਗਣਾ ਪੈ ਗਿਆ ਜਾਂ ਕਿਸੇ ਤੇ ਓਟ ਆਸਰਾ ਰੱਖਣਾ ਪੈ ਗਿਆ, ਤਾਂ ਉਹ ਮੇਰੇ ਜੀਵਨ ਦਾ ਆਖਰੀ ਦਿਨ ਕਰ ਦੀਂ। ਮੈਨੂੰ ਆਪਣੇ ਖਸਮ ਤੋਂ ਬਿਨਾਂ ਕਿਸੇ ਤੋਂ ਉਮੀਦ ਨਹੀਂ ਲਾਣੀ, ਕਿਸੇ ਤੋਂ ਮਤਲਬ ਕਿਸੇ ਤੋਂ ਵੀ ਨਹੀਂ ਲਾਣੀ, ਸਿਰਫ ਰੱਬ ਤੇ ਵਿਸ਼ਵਾਸ ਰੱਖਣਾ ਹੈ। ਤੇ ਦੁਨੀਆ 'ਚ ਦੱਸਿਆ ਰੱਬ ਨੇ ਕਿ ਵੀ ਕੀ ਵਿਚਰ ਰਿਹਾ। ਫਿਰ ਗੁਰੂ ਸਾਹਿਬ ਨੇ ਨਾ ਬਹੁਤ ਤਗੜੇ ਹੋ ਕੇ ਸਮਝਾਇਆ, ਜਦੋਂ ਬੰਦੇ ਨੂੰ ਸਮਝ ਨਹੀਂ ਨਾ ਆਉਂਦੀ, ਮਨ ਨਹੀਂ ਸਮਝਦਾ, ਫਿਰ ਗੁਰੂ ਸਾਹਿਬ ਨੇ ਸਮਝਾਈ ਗੱਲ ਕਿ ਸਮਝ। ਕਹਿੰਦੇ 10 ਵਸਤੂ ਲੈ ਪਾਛੈ ਪਾਵੈ। ਕਹਿੰਦੇ ਰੱਬ ਨੇ ਤੈਨੂੰ 10 ਇੰਨੀਆਂ ਦਾਤਾਂ ਦਿੱਤੀਆਂ, ਠੀਕ ਹੈ, ਤੂੰ ਸਾਰੀਆਂ ਦਾਤਾਂ ਪਿੱਛੇ ਰੱਖਤੀਆਂ। ਕਹਿੰਦੇ ਏਕ ਵਸਤ ਕਾਰਨ ਵਿਖੋਟ ਗਵਾਵੈ। ਕਹਿੰਦੇ ਕੋਈ ਇੱਕ ਅੱਧੀ ਚੀਜ਼ ਤੈਨੂੰ ਮਹਿਸੂਸ ਹੋਇਆ ਮੈਨੂੰ ਨਹੀਂ ਮਿਲੀ, ਉਹਦੇ ਕਰਕੇ ਤੂੰ ਵਿਸ਼ਵਾਸ ਨਹੀਂ ਕੀਤਾ, ਤੂੰ ਰੱਬ ਦੀ ਉਸਤਤ ਛੱਡੀ। ਕਹਿੰਦੇ ਲੈ ਫਿਰ ਏਕ ਭੀ ਨਾ ਦੇ 10 ਭੀ ਹਰ ਲੇ। ਕਹਿੰਦੇ ਨਹੀਂ ਦਿੱਤੀ ਫਿਰ। ਫਿਰ ਕਹਿੰਦੇ ਜਿਹੜੇ 10 ਦਿੱਤੀਆਂ ਸੀ ਰੱਬ ਨੇ ਉਹ ਵੀ ਲੈ ਲਈਆਂ। ਕਹਿੰਦੇ ਤੋ ਮੂੜਾ ਕਹੋ ਕਹਾ ਕਰੇ। ਕਹਿੰਦੇ ਫਿਰ ਵੀ ਤੂੰ ਕੀ ਕਰ ਲੇਗਾ, ਹੈਂ? ਤੇਰੇ ਤੋਂ ਕੁਛ ਨਹੀਂ ਹੋਣਾ। ਕਹਿੰਦੇ ਜਿਸ ਠਾਕੁਰ ਸਿਉ ਨਾਹੀ ਚਾਰਾ। ਕਹਿੰਦੇ ਜਿਸ ਠਾਕੁਰ ਦੇ ਅੱਗੇ ਕੋਈ ਉਪਾਅ ਨਹੀਂ ਹੈ ਨਾ, ਕੋਈ ਚਾਰਾ ਨਹੀਂ ਹੈ, ਤੇ ਕਹਿੰਦੇ ਤਾ ਕੋ ਕੀਜੈ ਸਦ, ਕਹਿੰਦੇ ਉਸ ਮਾਲਕ ਦੇ ਅੱਗੇ ਸਿੱਧਾ ਨਮਸਕਾਰ ਕਰ, ਉਹਦੇ ਅੱਗੇ ਬੇਨਤੀ ਕਰ, ਉਹ ਤੇਰੇ ਕੋਲ ਸਭ ਕੁਝ ਕਰੇਗਾ। ਤੈਨੂੰ ਨਾਰਾਜ਼ ਹੋਣ ਦੀ ਲੋੜ ਨਹੀਂ ਹੈ, ਉਹਦੇ ਤੋਂ ਸਿਰਫ ਉਹਦੀ ਯਾਦ ਮੰਗਣੀ ਹੈ, ਉਹਨੇ ਸਭ ਕੁਝ ਦੇਣਾ ਹੈ। ਤੇ ਜਦੋਂ ਤੁਹਾਨੂੰ ਯਾਦ ਮਿਲ ਜਾਏਗੀ ਨਾ, ਤੇ ਰੱਬ ਤੁਹਾਡੇ ਵੱਲ ਹੋ ਗਿਆ, ਤਾਂ ਫਿਰ ਦੇਖੋ ਗੁਰੂ ਜੀ ਨੇ ਕੀ ਕਿਹਾ, ਕਿੱਡੀ ਵੱਡੀ ਦਾਤ ਦਿੱਤੀ। ਕਹਿੰਦੇ ਜਦੋਂ ਰੱਬ ਤੁਹਾਡੇ ਵੱਲ ਹੋ ਗਿਆ ਨਾ, ਤਾਂ ਫਿਰ ਇਹ ਦਾਤ ਦਿੱਤੀ ਗੁਰੂ ਜੀ ਨੇ।
ਕਹਿੰਦੇ ਜਾਂ ਤੂੰ ਮੇਰੇ ਵੱਲ ਹੈ, ਫਿਰ ਸਾਡਾ ਮਨ ਬੋਲੇਗਾ ਪ੍ਰਮਾਤਮਾ ਨੂੰ ਤੂੰ ਕਹਿ ਕੇ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹਿ ਛੰਦਾ। ਹੁਣ ਤਾਂ ਮਾਲਕ ਤੂੰ ਮੇਰੇ ਵੱਲ ਹੈ ਤੇ ਮੈਨੂੰ ਤੇਰੇ ਤੇ ਭਰੋਸਾ, ਤਾਂ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ। ਤੂੰ ਸਭ ਕੁਝ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਤੂੰ ਤਾਂ ਮੈਨੂੰ ਸਾਰੀ ਚੀਜ਼ਾਂ ਸਮਰਪਿਤ ਕਰਤੀਆਂ, ਮੈਨੂੰ ਸਾਰੀਆਂ ਦਾਤਾਂ ਦੇਤੀਆਂ। ਮੈਨੂੰ ਰਿਅਲਾਈਜ਼ ਹੋ ਜਾਏਗਾ ਗੁਰੂ ਜੀ ਨੇ ਮੈਨੂੰ ਕੀ ਕੀ ਦਾਤਾਂ ਦਿੱਤੀਆਂ। ਫਿਰ ਮੈਨੂੰ ਰਿਅਲਾਈਜ਼ ਹੋਏਗਾ ਮੈਂ ਤਾਂ ਗੁਰੂ ਜੀ ਦਾ ਬਹੁਤ ਪਿਆਰਾ ਬੰਦਾ, ਮੈਨੂੰ ਤਾਂ ਗੁਰੂ ਜੀ ਨੇ ਸਭ ਕੁਝ ਦੇਤਾ। ਕਹਿੰਦੇ ਲਖਮੀ ਤੋਟ ਨਾ ਆਵਈ ਖਾਏ ਖਰਚ ਰਹਿੰਦਾ। ਫਿਰ ਕਹਿੰਦੇ ਮਾਇਆ ਜਿੰਨੀ ਮਰਜ਼ੀ ਖਰਚੀ, ਤੈਨੂੰ ਕਦੇ ਤੋਟ ਨਹੀਂ ਆਏਗੀ, ਕਿਉਂਕਿ ਦੇਣ ਵਾਲੇ ਤੇ ਤੈਨੂੰ ਵਿਸ਼ਵਾਸ ਆ ਗਿਆ। ਤੇ ਕਹਿੰਦੇ ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇ। ਫਿਰ ਉਹ ਤੈਨੂੰ ਇੰਨੀਆਂ ਦਾਤਾਂ ਦੇਗਾ, ਤੂੰ ਜਿੰਨਾ ਮਰਜ਼ੀ ਖਰਚੀ ਜਾਈਂ, ਖਤਮ ਨਹੀਂ ਹੋਣਾ। ਤੈਨੂੰ ਰਿਅਲਾਈਜ਼ ਹੋਏਗਾ ਯਾਰ ਬਹੁਤ ਦਾਤ ਦਿੱਤੀ ਹੈ ਗੁਰੂ ਜੀ ਨੇ। ਕਹਿੰਦੇ ਲੱਖ 84 ਮੇਦਨੀ ਸਭ ਸੇਵ ਕਰੰਦਾ। ਕਹਿੰਦੇ ਜਿੰਨੀ 84 ਲੱਖ ਜੂਨੀਆਂ ਨੇ ਨਾ, ਸਾਰੀ ਮੇਰੇ ਪਿਓ ਨੂੰ ਯਾਦ ਕਰ ਰਹੀਆਂ, ਤੇ ਮੈਂ ਉਸ ਮਾਲਕ ਨੇ ਮੈਨੂੰ ਪੁੱਤਰ ਬਣਾ ਲਿਆ, ਤੇ ਮੈਨੂੰ ਕਿਸ ਚੀਜ਼ ਦੀ ਕਮੀ ਹੈ? ਕਹਿੰਦੇ ਇਹ ਵੈਰੀ ਮਿੱਤਰ ਸਭ ਕੀਤਿਆਂ ਨਹਿ ਮੰਗੈ ਮੰਦਾ। ਕਹਿੰਦੇ ਜਿੰਨੇ ਮੇਰੇ ਵੈਰੀ ਸੀ ਨਾ ਜਾਂ ਮੇਰਾ ਮਾੜਾ ਸੋਚਦੇ ਸੀ, ਸਾਰੇ ਹੁਣ ਮੇਰੇ ਰੱਬ ਨੇ ਮਿੱਤਰ ਬਣਾਤੇ, ਕੋਈ ਨਹੀਂ ਮੇਰਾ ਮਾੜਾ ਮੰਗਦਾ, ਸਭ ਮੇਰੇ ਮਿੱਤਰ ਹੋ ਗਏ। ਕਹਿੰਦੇ ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਠੀਕ ਹੈ, ਨਾ ਕੋ ਬੈਰੀ ਨਾਹੀ ਬੇਗਾਨਾ, ਸਗਲ ਸੰਗ ਹਮ ਕੋ ਬਨਿਆਈ। ਫੇਰ ਤਾਂ ਮੈਂ ਸਾਰਿਆਂ ਨਾਲ ਪਿਆਰ ਪਾਇਆ, ਮੇਰਾ ਨਹੀਂ ਕੋਈ ਮਾਲਕ ਦੁਸ਼ਮਣ ਰਿਹਾ। ਕਿ ਫੇਰ ਗੁਰੂ ਜੀ ਨੇ ਕਿਹਾ ਇਹ ਵੈਰੀ ਮਿੱਤਰ ਸਭ ਕੀਤਿਆਂ ਨਹਿ ਮੰਗੈ ਮੰਦਾ। ਕਹਿੰਦੇ ਲੇਖਾ ਕੋਇ ਨਾ ਪੁੱਛਈ ਜਾਂ ਗੁਰ ਬਖਸ਼ੰਦਾ। ਕਹਿੰਦੇ ਹੁਣ ਜਦੋਂ ਮੇਰੇ ਜਾਂ ਹਰ ਬਖਸ਼ੰਦਾ, ਜੇ ਹੁਣ ਕਹਿੰਦੇ ਹੁਣ ਮੇਰੇ ਉਸ ਪ੍ਰਮਾਤਮਾ ਜੋ ਮੇਰੇ ਅੰਦਰ ਬੈਠਾ ਉਹਨੇ ਮੈਨੂੰ ਬਖਸ਼ ਦਿੱਤਾ, ਹੁਣ ਮੇਰਾ ਕੋਈ ਲੇਖਾ ਜੇਖਾ ਨਹੀਂ ਹੋਣਾ। ਹੁਣ ਤਾਂ ਉਹ ਮੇਰਾ ਆਪਣਾ ਪਿਓ ਹੈ, ਮੈਂ ਜਿਉਂਦੇ ਜੀ ਵੀ ਉਹਦੇ 'ਚ ਸਮਾਇਆ ਤੇ ਮਰਨ ਤੋਂ ਬਾਅਦ ਵੀ ਆਪਣੇ ਪਿਓ ਦੇ ਘਰ ਜਾਊਂਗਾ। ਤੇ ਇਸ ਕਰਕੇ ਮੈਨੂੰ ਹੁਣ ਫਿਕਰ ਕਰਨ ਦੀ ਲੋੜ ਨਹੀਂ, ਨਾ ਹੀ ਮੈਨੂੰ ਕੁਝ ਮੰਗਣ ਦੀ ਲੋੜ ਹੈ, ਮੈਨੂੰ ਰੱਬ ਨੇ ਸਭ ਕੁਝ ਦੇ ਦਿੱਤਾ।